ਇਹ ਸਾਡੇ ਕੋਲ ਚਾਰ ਕੈਦੀ ਆਏ ਹੈ, ਸੈਂਟਰਲ ਜੇਲ੍ਹ Bathinda ਤੋਂ ਲੈ ਕੇ ਆਂਦੇ ਇਹਨਾਂ ਨੇ, ਤੇ ਦੱਸਣ ਮੁਤਾਬਕ ਇਹਨਾਂ ਦੇ ਉੱਥੇ ਲੜਾਈ ਹੋਈ ਹੈ ਤੇ ਚਾਰਾਂ ਦੇ ਹੀ ਇੰਜਰੀ ਮਾਰਕਸ ਨੇ, ਸ਼ਾਰਪ ਹੈਗੇ ਆ ਤੇ ਉੱਥੇ ਲੜੇ ਨੇ, ਤੇ ਮੈਂ ਇਹਨਾਂ ਦੀ ਪਰਚਾ ਕੱਟ ਰਿਹਾ। ਜਿਹੜੀ ਬਣਦੀ ਕਾਰਵਾਈ ਆਪਾਂ ਉਹ ਪੁਲਿਸ ਨੂੰ ਰੁਕਾ ਭੇਜਿਆ ਜਾਏਗਾ ਤੇ ਨੈਕਸਟ ਫਿਰ ਪੁਲਿਸ ਜਿਹੜਾ ਉਹਨਾਂ ਦੀ ਬਣਦੀ ਕਾਰਵਾਈ ਉਹ ਕੀਤੀ ਜਾਏਗੀ।
ਸਰ, ਨਾਮ ਕੀ ਹੈ ਉਹਨਾਂ ਦੇ?
ਦੇਖੋ, ਚਾਰ ਜਣੇ ਆ, ਇੱਕ ਤਾਂ ਗੁਰਪ੍ਰੀਤ ਹੈ, ਇੱਕ ਅਨੂਪ ਹੈ ਤੇ ਥਰਡ ਵੀ ਗੁਰਪ੍ਰੀਤ ਹੈ, ਇੱਕ ਫੋਰਥ ਹੈ ਸਾਜਨ।
ਜੀ।
ਚਾਰ ਜਣੇ ਨੇ।
ਸਰ, ਕਾਰਨ ਕੀ ਦੱਸਿਆ ਗਿਆ ਹੈਗਾ?
ਇਹ ਤਾਂ ਜਿਵੇਂ ਦੱਸਣ ਮੁਤਾਬਕ ਵੀ ਕੋਈ ਲੜੇ ਉੱਥੇ, ਕੋਈ ਇਹਨਾਂ ਦਾ ਕੋਈ ਪਰਸਨਲ ਰੀਜ਼ਨ ਹੋ ਸਕਦਾ ਹੈ।
ਜੀ।
ਹਾਂ, ਇਹ ਲੜਾਈ ਦਾ ਕੋਈ ਕਾਰਨ ਸੀ ਇਹਨਾਂ ਦਾ।
ਤੇ ਕਿੰਨੇ ਕੁ ਸੱਟਾਂ ਵੱਜੇ? ਕੋਈ ਫ੍ਰੈਕਚਰ ਵਗੈਰਾ ਵੀ ਹੈਗੀ ਹੈ?
ਫ੍ਰੈਕਚਰ ਲੱਗ ਤਾਂ ਨਹੀਂ ਰਿਹਾ, ਬਾਕੀ ਐਕਸਰੇ ਕਰਾਵਾਂਗੇ, ਉਸ 'ਚ ਕਲੀਅਰ ਹੋਏਗਾ।
ਜੀ।
ਹਾਂਜੀ।
ਸਰ, ਕੋਈ ਐਡਮਿਟ ਵਗੈਰਾ ਵੀ ਕੀਤੇ ਜਾਂ?
ਐਡਮਿਟ ਕੀਤੇ, ਚਾਰੇ ਐਡਮਿਟ ਕੀਤੇ, ਐਡਮਿਟ ਕਰਾ ਕੇ ਹੀ ਟ੍ਰੀਟਮੈਂਟ ਕਰ ਰਹੇ ਹਾਂ ਤੇ ਫਰਦਰ ਆਪਾਂ ਇਨਵੈਸਟੀਗੇਸ਼ਨ ਕਰਾਂਗੇ, ਐਕਸਰੇ ਵਗੈਰਾ ਕਰਾਵਾਂਗੇ।
ਜੀ।
ਇੱਕ ਸਾਨੂੰ ਥਾਣਾ ਕੈਂਟ ਵਿਖੇ ਇਤਲਾਹ ਮਿਲੀ ਹੈਗੀ ਹੈ ਜੇਲ੍ਹ ਡਿਪਾਰਟਮੈਂਟ ਵੱਲੋਂ ਕਿ ਉੱਥੇ ਜਿਹੜੇ ਕੁਝ ਹਵਾਲਾਤੀ ਸੀਗੇ, ਉਹਨਾਂ ਦੀ ਆਪਸ ਦੇ ਵਿੱਚ ਲੜਾਈ ਹੋ ਗਈ ਹੈ, ਜਿਸ ਦੇ ਵਿੱਚ ਦੋਵਾਂ ਧਿਰਾਂ ਦੀ ਲੜਾਈ ਦੇ ਵਿੱਚ ਕੁੱਲ ਹਜੇ ਤੱਕ ਪਤਾ ਲੱਗਿਆ ਵੀ ਚਾਰ ਜਣੇ ਜ਼ਖਮੀ ਨੇ, ਜਿਨ੍ਹਾਂ ਵਿੱਚੋਂ ਇੱਕ ਦਾ ਨਾਮ ਸਾਜਲ ਕਲਿਆਣ ਹੈ, ਜੋ ਕਿ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ, ਤੇ ਜਿਹੜੇ ਦੂਸਰੇ ਧਿਰ ਦੇ ਵਿਅਕਤੀ ਨੇ, ਉਹਨਾਂ ਚੋਂ ਦੋ ਜਣਿਆਂ ਦਾ ਨਾਮ ਗੁਰਪ੍ਰੀਤ ਸਿੰਘ ਹੈ, ਜੋ ਕਿ ਇੱਕ ਤਰਨਤਾਰਨ ਤੇ ਅੰਮ੍ਰਿਤਸਰ ਫਿਰੋਜ਼ਪੁਰ ਜ਼ਿਲ੍ਹੇ ਦਾ ਰਹਿਣ ਵਾਲਾ ਹੈ, ਤੇ ਇੱਕ ਅਨੂਪ ਹੈ, ਜੋ ਕਿ ਜ਼ਿਲ੍ਹਾ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ। ਤੇ ਇਹ ਚਾਰੇ ਜਿਹੜੇ ਜ਼ਖਮੀ ਨੇ, ਹੁਣ ਸਿਵਲ ਹਸਪੀਟਲ Bathinda ਵਿਖੇ ਐਡਮਿਟ ਨੇ ਜੀ। ਇੱਥੇ ਹੁਣ ਸਾਨੂੰ ਐਮਐਲਆਰ ਇਹਨਾਂ ਦੀ ਰਿਸੀਵ ਹੋ ਗਈ ਹੈ, ਜਿੱਥੇ ਅਸੀਂ ਬਿਆਨ ਲਿਖ ਕੇ ਜੋ ਬਣਦੀ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ।
ਸਰ, ਕਾਰਨ ਕੀ ਹੋਇਆ ਜੋ ਇਹ ਲੜਾਈ ਹੋਈ ਹੈ ਸੈਂਟਰ ਦੇ ਵਿੱਚ?
ਹਾਂਜੀ, ਮੁੱਢਲੇ ਜੋ ਪ੍ਰੀਲਿਮਿਨਰੀ ਤੇ ਇਹੀ ਪਤਾ ਲੱਗਿਆ ਹੈ ਕਿ ਜਿੱਦਾਂ ਕੋਈ ਆਪਸੀ ਇਹਨਾਂ ਦੀ ਕਹਾ ਸੁਣੀ ਕਰਕੇ ਲੜਾਈ ਹੋਈ ਹੈ। ਬਾਕੀ ਹੁਣ ਅਸੀਂ ਇਹਨਾਂ ਦਾ ਸਟੇਟਮੈਂਟ ਦਰਜ ਕਰਕੇ ਜੀ, ਐਫਆਈਆਰ ਰਜਿਸਟਰ ਕਰਕੇ ਫਿਰ ਇਨਵੈਸਟੀਗੇਸ਼ਨ ਕਰਾਂਗੇ। ਡਿਊਰਿੰਗ ਇਨਵੈਸਟੀਗੇਸ਼ਨ ਜੋ ਸਹੀ ਤੱਥ ਸੀ, ਕੀ ਵਜ੍ਹਾ ਸੀ, ਹੋਰ ਅਗਰ ਕਿਸੇ ਦੀ ਕੋਈ ਸ਼ਮੂਲੀਅਤ ਹੈਗੀ ਹੈ ਤਾਂ ਫਿਰ ਉਹ ਬਣਦੀ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ।
ਕਿੰਨੇ ਕੁ ਸਰ ਇਹਨਾਂ ਤੇ ਕਿਸੇ ਦੇ ਮਾਮਲੇ ਕਾਹਦੇ ਕਾਹਦੇ ਨੇ ਜੀ ਮੱਝ ਦਾ?
ਇਹਨਾਂ ਵਿੱਚੋਂ ਮੁੱਢਲੇ ਤੌਰ ਤੇ ਪਤਾ ਲੱਗਿਆ ਜਿੱਦਾਂ ਕਿ ਸਾਜਨ ਹੈ ਜਾਂ ਹੋਰ ਹੈ, ਇਹਨਾਂ ਤੇ ਜੋ ਐਨਡੀਪੀਐਸ ਦੇ ਤੇ ਹੋਰ ਇਦਾਂ ਦੇ ਮੁਕੱਦਮੇ ਦਰਜ ਹਨ। ਬਾਕੀ ਮੁਕੱਦਮਾ ਦਰਜ ਕਰਨ ਤੋਂ ਬਾਅਦ ਅਸੀਂ ਇਹਨਾਂ ਦਾ ਸਾਰਾ ਦਾ ਰਿਕਾਰਡ ਲਵਾਂਗੇ, ਤਾਂ ਉਸ ਤੋਂ ਬਾਅਦ ਚੋਂ ਫਿਰ ਡਿਟੇਲਡ ਜੋ ਵੀ ਰਿਕਾਰਡ ਆਊਗਾ, ਅਕੋਰਡਿੰਗਲੀ ਕਾਰਵਾਈ ਕਰਾਂਗੇ।
ਸਰ, ਲੜਾਈ ਦੌਰਾਨ ਕਿੰਨੀਆਂ ਕੁ ਸੱਟਾਂ ਵੱਜੀਆਂ ਇਹਨਾਂ ਦੇ?
ਹਜੇ ਇੰਜਰਡ ਨੇ, ਚਾਰੇ ਜਾਣੇ ਇੰਜਰਡ ਨੇ, ਬਟ ਕੋਈ ਇਦਾਂ ਦੀ ਕੋਈ ਬਾਹਲੀ ਸੀਰੀਅਸ ਵਾਲੀ ਉਦਾਂ ਦੀ ਗੱਲਬਾਤ ਨਹੀਂ ਹੈਗੀ, ਠੀਕ ਹੈ ਸਰ। ਬਾਕੀ ਐਸ ਪਰ ਐਮਐਲਆਰ ਹੈਗਾ ਜੀ, ਉਹ ਐਸ ਪਰ ਰਿਕਾਰਡ ਹੈਗਾ। ਬਾਕੀ ਡਿਊਰਿੰਗ ਇਨਵੈਸਟੀਗੇਸ਼ਨ ਫਿਰ ਤੁਹਾਨੂੰ ਇਹ ਕਲੀਅਰ ਕਰ ਦਿਆਂਗੇ ਸਰ।
ਅਜੇ ਤੱਕ ਪਤਾ ਲੱਗਿਆ ਕਿਸੇ ਗਰੁੱਪ ਨਾਲ ਜਾਂ ਕਿਸੇ ਗਰੋਹ ਨਾਲ ਸੰਬੰਧ ਤਾਂ ਨਹੀਂ ਹੈ ਇਹਨਾਂ ਦਾ, ਜਿਵੇਂ ਆਪਾਂ ਗੈਂਗਸਟਰ ਵਗੈਰਾ?
ਨਹੀਂ, ਇਦਾਂ ਦੀ ਹਜੇ ਤੱਕ ਕੋਈ ਗੱਲ ਨਹੀਂ ਸਾਹਮਣੇ ਆਈ, ਬਟ ਇਹ ਜਿਹੜਾ ਪੱਖ ਹੈਗਾ, ਉਹ ਸਾਡੇ ਧਿਆਨ ਦੇ ਵਿੱਚ ਜ਼ਰੂਰ ਹੈਗਾ ਜੀ। ਇਹਨੂੰ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਬਿਲਕੁਲ ਕਲੀਅਰ ਕਰਾਂਗੇ।
ਸਰ, ਜਿਵੇਂ ਇਹ ਸੈਂਟਰ
ਦੇਖੋ, ਇਹਦੇ ਵਿੱਚ ਸਾਡੀ ਬਿਲਕੁਲ ਸਟ੍ਰਿਕਟ ਐਕਸ਼ਨ ਲਿਆ ਜਾਊਗਾ। Bathinda ਪੁਲਿਸ ਦਾ ਸਟੈਂਡ ਬਿਲਕੁਲ ਕਲੀਅਰ ਹੈ ਕਿ ਅਗਰ ਜੇਲ੍ਹ ਦੇ ਵਿੱਚ ਜਾਂ ਅਦਰਵਾਈਜ਼ ਵੀ ਕਿੱਦਾਂ ਦਾ ਵੀ ਕੋਈ ਲੜਾਈ ਝਗੜਾ ਵੀ ਪਾਇਆ ਜਾਂਦਾ ਹੈ ਤਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਜਿਹੜੀਆਂ ਵੀ ਕਾਨੂੰਨ ਦੀਆਂ ਸਖਤ ਤੋਂ ਸਖਤ ਧਾਰਾਵਾਂ ਹੈਗੀਆਂ ਅਸੀਂ ਉਹਨਾਂ ਦੇ ਤਹਿਤ ਮੁਕੱਦਮੇ ਦਰਜ ਕਰਾਂਗੇ ਜੀ ਤੇ ਇਨਸ਼ੋਰ ਕਰਾਂਗੇ ਜਿਹੜੇ ਇਦਾਂ ਦੇ ਮੁਕੱਦਮੇ ਹੈਗੇ ਨੇ ਇਹਨਾਂ ਦਾ ਅਸੀਂ ਪੂਰਾ ਫੂਲ ਪ੍ਰੂਫ ਹੈ, ਹਰ ਇੱਕ ਤਰੀਕ ਪੱਖੋਂ ਐਵੀਡੈਂਸ ਮੁਕੰਮਲ ਕਰਕੇ ਅਸੀਂ ਚਲਾਨ ਪੇਸ਼ ਅਦਾਲਤ ਕਰਾਂਗੇ ਤਾਂ ਜੋ ਵੀ ਸਾਰੇ ਦੋਸ਼ੀਆਂ ਨੂੰ ਵੱਧ ਤੋਂ ਵੱਧ ਸਜ਼ਾ ਹੋ ਸਕੇ।
ਸਾਰੇ ਹਵਾਲਾਤੀ ਨੇ ਸਰ?
ਹਾਂਜੀ, ਉਹ ਬਾਕੀ ਇਹ ਤੁਹਾਨੂੰ ਇਨਵੈਸਟੀਗੇਸ਼ਨ ਚ ਕਲੀਅਰ ਕਰ ਦਿਆਂਗੇ ਜੀ ਵੀ ਕੋਈ ਸਜ਼ਾ ਹੋਈ ਹੈ ਨਹੀਂ ਹੋਈ ਜਾਂ ਕਿੱਦਾਂ ਹੈਗਾ, ਇਹ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਕਲੀਅਰ ਕਰਾਂਗੇ।
ਇਹ ਸਾਡੇ ਕੋਲ ਚਾਰ ਕੈਦੀ ਆਏ ਹੈ, ਸੈਂਟਰਲ ਜੇਲ੍ਹ Bathinda ਤੋਂ ਲੈ ਕੇ ਆਂਦੇ ਇਹਨਾਂ ਨੇ, ਤੇ ਦੱਸਣ ਮੁਤਾਬਕ ਇਹਨਾਂ ਦੇ ਉੱਥੇ ਲੜਾਈ ਹੋਈ ਹੈ ਤੇ ਚਾਰਾਂ ਦੇ ਹੀ ਇੰਜਰੀ ਮਾਰਕਸ ਨੇ, ਸ਼ਾਰਪ ਹੈਗੇ ਆ ਤੇ ਉੱਥੇ ਲੜੇ ਨੇ ਤੇ ਮੈਂ ਇਹਨਾਂ ਦੀ ਪਰਚਾ ਕੱਟ ਰਿਹਾ। ਜਿਹੜੀ ਬਣਦੀ ਕਾਰਵਾਈ ਆਪਾਂ ਉਹ ਪੁਲਿਸ ਨੂੰ ਰੁਕਾ ਭੇਜਿਆ ਜਾਏਗਾ ਤੇ ਨੈਕਸਟ ਫਿਰ ਪੁਲਿਸ ਜਿਹੜਾ ਉਹਨਾਂ ਦੀ ਬਣਦੀ ਕਾਰਵਾਈ ਉਹ ਕੀਤੀ ਜਾਏਗੀ।
ਸਰ, ਨਾਮ ਕੀ ਹੈ ਉਹਨਾਂ ਦੇ?
ਦੇਖੋ, ਚਾਰ ਜਣੇ ਆ, ਇੱਕ ਤਾਂ ਗੁਰਪ੍ਰੀਤ ਹੈ, ਇੱਕ ਅਨੂਪ ਹੈ ਤੇ ਥਰਡ ਵੀ ਗੁਰਪ੍ਰੀਤ ਹੈ ਤੇ ਇੱਕ ਫੋਰਥ ਹੈ ਸਾਜਨ।
ਜੀ।
ਚਾਰ ਜਣੇ ਨੇ।
ਸਰ, ਕਾਰਨ ਕੀ ਦੱਸਿਆ ਗਿਆ ਹੈਗਾ?
ਇਹ ਤਾਂ ਜਿਵੇਂ ਦੱਸਣ ਮੁਤਾਬਕ ਵੀ ਕੋਈ ਲੜੇ ਉੱਥੇ, ਕੋਈ ਇਹਨਾਂ ਦਾ ਕੋਈ ਪਰਸਨਲ ਰੀਜ਼ਨ ਹੋ ਸਕਦਾ ਹੈ।
ਜੀ।
ਹਾਂ, ਇਹ ਲੜਾਈ ਦਾ ਕੋਈ ਕਾਰਨ ਸੀ ਇਹਨਾਂ ਦਾ।
ਤੇ ਕਿੰਨੇ ਕੁ ਸੱਟਾਂ ਵੱਜੇ? ਕੋਈ ਫ੍ਰੈਕਚਰ ਵਗੈਰਾ ਵੀ ਹੈਗੀ ਹੈ?
ਫ੍ਰੈਕਚਰ ਲੱਗ ਤਾਂ ਨਹੀਂ ਰਿਹਾ, ਬਾਕੀ ਐਕਸਰੇ ਕਰਾਵਾਂਗੇ, ਉਸ 'ਚ ਕਲੀਅਰ ਹੋਏਗਾ।
ਜੀ।
ਹਾਂਜੀ।
ਸਰ, ਕੋਈ ਐਡਮਿਟ ਵਗੈਰਾ ਵੀ ਕੀਤੇ ਜਾਂ?
ਐਡਮਿਟ ਕੀਤੇ, ਚਾਰੇ ਐਡਮਿਟ ਕੀਤੇ, ਐਡਮਿਟ ਕਰਾ ਕੇ ਹੀ ਟ੍ਰੀਟਮੈਂਟ ਕਰ ਰਹੇ ਹਾਂ ਤੇ ਫਰਦਰ ਆਪਾਂ ਇਨਵੈਸਟੀਗੇਸ਼ਨ ਕਰਾਂਗੇ, ਐਕਸਰੇ ਵਗੈਰਾ ਕਰਾਵਾਂਗੇ।
ਜੀ।
ਇੱਕ ਸਾਨੂੰ ਥਾਣਾ ਕੈਂਟ ਵਿਖੇ ਇਤਲਾਹ ਮਿਲੀ ਹੈਗੀ ਹੈ ਜੇਲ੍ਹ ਡਿਪਾਰਟਮੈਂਟ ਵੱਲੋਂ ਕਿ ਉੱਥੇ ਜਿਹੜੇ ਕੁਝ ਹਵਾਲਾਤੀ ਸੀਗੇ ਉਹਨਾਂ ਦੀ ਆਪਸ ਦੇ ਵਿੱਚ ਲੜਾਈ ਹੋ ਗਈ ਹੈ, ਜਿਸ ਦੇ ਵਿੱਚ ਦੋਵਾਂ ਧਿਰਾਂ ਦੀ ਲੜਾਈ ਦੇ ਵਿੱਚ ਕੁੱਲ ਹਜੇ ਤੱਕ ਪਤਾ ਲੱਗਿਆ ਵੀ 4 ਜਾਣੇ ਜ਼ਖਮੀ ਨੇ, ਜਿਨ੍ਹਾਂ ਵਿੱਚੋਂ ਇੱਕ ਦਾ ਨਾਮ ਸਾਜਲ ਕਲਿਆਣ ਹੈ ਜੋ ਕਿ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ, ਤੇ ਜਿਹੜੇ ਦੂਸਰੇ ਧਿਰ ਦੇ ਵਿਅਕਤੀ ਨੇ ਉਹਨਾਂ ਚੋਂ ਦੋ ਜਣਿਆਂ ਦਾ ਨਾਮ ਗੁਰਪ੍ਰੀਤ ਸਿੰਘ ਹੈ ਜੋ ਕਿ ਇੱਕ ਤਰਨਤਾਰਨ ਤੇ ਅੰਮ੍ਰਿਤਸਰ ਫਿਰੋਜ਼ਪੁਰ ਜ਼ਿਲ੍ਹੇ ਦਾ ਰਹਿਣ ਵਾਲਾ ਹੈ, ਤੇ ਇੱਕ ਅਨੂਪ ਹੈ ਜੋ ਕਿ ਜ਼ਿਲ੍ਹਾ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ। ਤੇ ਇਹ ਚਾਰੇ ਜਿਹੜੇ ਜ਼ਖਮੀ ਨੇ ਹੁਣ ਸਿਵਲ ਹਸਪੀਟਲ Bathinda ਵਿਖੇ ਐਡਮਿਟ ਨੇ ਜੀ। ਇੱਥੇ ਹੁਣ ਸਾਨੂੰ MLR ਇਹਨਾਂ ਦੀ ਰਿਸੀਵ ਹੋ ਗਈ ਹੈ, ਜਿੱਥੇ ਅਸੀਂ ਬਿਆਨ ਲਿਖ ਕੇ ਜੋ ਬਣਦੀ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ।
ਸਰ, ਕਾਰਨ ਕੀ ਹੋਇਆ ਜੋ ਇਹ ਲੜਾਈ ਹੋਈ ਹੈ ਸੈਂਟਰ ਦੇ ਵਿੱਚ?
ਹਾਂਜੀ, ਮੁੱਢਲੇ ਜੋ ਪ੍ਰੀਲਿਮਿਨਰੀ ਤੇ ਇਹੀ ਪਤਾ ਲੱਗਿਆ ਹੈ ਕਿ ਜਿੱਦਾਂ ਕੋਈ ਆਪਸੀ ਇਹਨਾਂ ਦੀ ਕਹਾ ਸੁਣੀ ਕਰਕੇ ਲੜਾਈ ਹੋਈ ਹੈ। ਬਾਕੀ ਹੁਣ ਅਸੀਂ ਇਹਨਾਂ ਦਾ ਸਟੇਟਮੈਂਟ ਦਰਜ ਕਰਕੇ ਜੀ FIR register ਕਰਕੇ ਫਿਰ ਇਨਵੈਸਟੀਗੇਸ਼ਨ ਕਰਾਂਗੇ। ਡਿਊਰਿੰਗ ਇਨਵੈਸਟੀਗੇਸ਼ਨ ਜੋ ਸਹੀ ਤੱਥ ਸੀ, ਕੀ ਵਜ੍ਹਾ ਸੀ, ਹੋਰ ਅਗਰ ਕਿਸੇ ਦੀ ਕੋਈ ਸ਼ਮੂਲੀਅਤ ਹੈਗੀ ਹੈ ਤਾਂ ਫਿਰ ਉਹ ਬਣਦੀ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ।
ਕਿੰਨੇ ਕੁ ਸਰ ਇਹਨਾਂ ਤੇ ਕਿਸੇ ਦੇ ਮਾਮਲੇ ਕਾਹਦੇ ਕਾਹਦੇ ਨੇ ਜੀ ਮੱਝ ਕਰਦੇ?
ਇਹਨਾਂ ਵਿੱਚੋਂ ਮੁੱਢਲੇ ਤੌਰ ਤੇ ਪਤਾ ਲੱਗਿਆ ਜਿੱਦਾਂ ਕਿ ਸਾਜਨ ਹੈ ਜਾਂ ਹੋਰ ਹੈ, ਇਹਨਾਂ ਤੇ ਜੋ NDPS ਦੇ ਤੇ ਹੋਰ ਇਦਾਂ ਦੇ ਮੁਕੱਦਮੇ ਦਰਜ ਹਨ। ਬਾਕੀ ਮੁਕੱਦਮਾ ਦਰਜ ਕਰਨ ਤੋਂ ਬਾਅਦ ਅਸੀਂ ਇਹਨਾਂ ਦਾ ਸਾਰਾ ਦਾ ਰਿਕਾਰਡ ਲਵਾਂਗੇ, ਤਾਂ ਉਸ ਤੋਂ ਬਾਅਦ ਚੋਂ ਫਿਰ ਡਿਟੇਲਡ ਜੋ ਵੀ ਰਿਕਾਰਡ ਆਊਗਾ ਅਕੋਰਡਿੰਗਲੀ ਕਾਰਵਾਈ ਕਰਾਂਗੇ।
ਇਸ ਲੜਾਈ ਦੌਰਾਨ ਕਿੰਨੀਆਂ ਕੁ ਸੱਟਾਂ ਵੱਜੀਆਂ ਇਹਨਾਂ ਦੇ?
ਹਜੇ ਇੰਜਰਡ ਨੇ, ਚਾਰੇ ਜਾਣੇ ਇੰਜਰਡ ਨੇ, ਬਟ ਕੋਈ ਇਦਾਂ ਦੀ ਕੋਈ ਬਾਹਲੀ ਸੀਰੀਅਸ ਵਾਲੀ ਉਦਾਂ ਦੀ ਗੱਲਬਾਤ ਨਹੀਂ ਹੈਗੀ, ਠੀਕ ਹੈ ਸਰ। ਬਾਕੀ ਐਸ ਪਰ ਐਮਐਲਆਰ ਹੈਗਾ ਜੀ, ਉਹ ਐਸ ਪਰ ਰਿਕਾਰਡ ਹੈਗਾ। ਬਾਕੀ ਡਿਊਰਿੰਗ ਇਨਵੈਸਟੀਗੇਸ਼ਨ ਫਿਰ ਤੁਹਾਨੂੰ ਇਹ ਕਲੀਅਰ ਕਰ ਦਿਆਂਗੇ ਸਰ।
ਅਜੇ ਤੱਕ ਪਤਾ ਲੱਗਿਆ ਕਿਸੇ ਗਰੁੱਪ ਨਾਲ ਜਾਂ ਕਿਸੇ ਹੋਰ ਨਾਲ ਸੰਬੰਧ ਤਾਂ ਨਹੀਂ ਹੈ ਇਹਨਾਂ ਦਾ, ਜਿਵੇਂ ਆਪਾਂ ਗੈਂਗਸਟਰ ਵਗੈਰਾ?
ਨਹੀਂ, ਇਦਾਂ ਦੀ ਹਜੇ ਤੱਕ ਕੋਈ ਗੱਲ ਨਹੀਂ ਸਾਹਮਣੇ ਆਈ, ਬਟ ਇਹ ਜਿਹੜਾ ਪੱਖ ਹੈਗਾ ਉਹ ਸਾਡੇ ਧਿਆਨ ਦੇ ਵਿੱਚ ਜ਼ਰੂਰ ਹੈਗਾ ਜੀ। ਇਹਨੂੰ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਬਿਲਕੁਲ ਕਲੀਅਰ ਕਰਾਂਗੇ।
ਸਰ, ਜਿਵੇਂ ਇਹ ਸੈਂਟਰ
ਦੇਖੋ, ਇਹਦੇ ਵਿੱਚ ਸਾਡੀ ਬਿਲਕੁਲ ਸਟ੍ਰਿਕਟ ਐਕਸ਼ਨ ਲਿਆ ਜਾਊਗਾ। ਬਠਿੰਡਾ ਪੁਲਿਸ ਦਾ ਸਟੈਂਡ ਬਿਲਕੁਲ ਕਲੀਅਰ ਹੈ ਕਿ ਅਗਰ ਜੇਲ੍ਹ ਦੇ ਵਿੱਚ ਜਾਂ ਅਦਰਵਾਈਜ਼ ਵੀ ਕਿੱਦਾਂ ਦਾ ਵੀ ਕੋਈ ਲੜਾਈ ਝਗੜਾ ਵੀ ਪਾਇਆ ਜਾਂਦਾ ਹੈ ਤਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਜਿਹੜੀਆਂ ਵੀ ਕਾਨੂੰਨ ਦੀਆਂ ਸਖਤ ਤੋਂ ਸਖਤ ਧਾਰਾਵਾਂ ਹੈਗੀਆਂ, ਅਸੀਂ ਉਹਨਾਂ ਦੇ ਤਹਿਤ ਮੁਕੱਦਮੇ ਦਰਜ ਕਰਾਂਗੇ ਜੀ ਤੇ ਇਨਸ਼ੋਰ ਕਰਾਂਗੇ ਜਿਹੜੇ ਇਦਾਂ ਦੇ ਮੁਕੱਦਮੇ ਹੈਗੇ ਨੇ, ਇਹਨਾਂ ਦਾ ਅਸੀਂ ਪੂਰਾ ਫੂਲ ਪ੍ਰੂਫ ਹੈ, ਹਰ ਇੱਕ ਤਰੀਕ ਪੱਖੋਂ ਐਵੀਡੈਂਸ ਮੁਕੰਮਲ ਕਰਕੇ ਅਸੀਂ ਚਲਾਨ ਪੇਸ਼ ਅਦਾਲਤ ਕਰਾਂਗੇ ਤਾਂ ਜੋ ਵੀ ਸਾਰੇ ਦੋਸ਼ੀਆਂ ਨੂੰ ਵੱਧ ਤੋਂ ਵੱਧ ਸਜ਼ਾ ਹੋ ਸਕੇ।
ਸਾਰੇ ਹਵਾਲਾਤੀ ਨੇ ਸਰ?
ਹਾਂਜੀ, ਉਹ ਬਾਕੀ ਇਹ ਤੁਹਾਨੂੰ ਇਨਵੈਸਟੀਗੇਸ਼ਨ ਚ ਕਲੀਅਰ ਕਰ ਦਿਆਂਗੇ ਜੀ ਵੀ ਕੋਈ ਸਜ਼ਾ ਹੋਈ ਹੈ, ਨਹੀਂ ਹੋਈ ਜਾਂ ਕਿੱਦਾਂ ਹੈਗਾ, ਇਹ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਕਲੀਅਰ ਕਰਾਂਗੇ।
ਇਹ ਸਾਡੇ ਕੋਲ ਚਾਰ ਕੈਦੀ ਆਏ ਹੈ, ਸੈਂਟਰਲ ਜੇਲ੍ਹ ਬਠਿੰਡਾ ਤੋਂ ਲੈ ਕੇ ਆਂਦੇ ਇਹਨਾਂ ਨੇ, ਤੇ ਦੱਸਣ ਮੁਤਾਬਕ ਇਹਨਾਂ ਦੇ ਉੱਥੇ ਲੜਾਈ ਹੋਈ ਹੈ ਤੇ ਚਾਰਾਂ ਦੇ ਹੀ ਇੰਜਰੀ ਮਾਰਕਸ ਨੇ, ਸ਼ਾਰਪ ਹੈਗੇ ਆ ਤੇ ਉੱਥੇ ਲੜੇ ਨੇ ਤੇ ਮੈਂ ਇਹਨਾਂ ਦੀ ਪਰਚਾ ਕੱਟ ਰਿਹਾ। ਜਿਹੜੀ ਬਣਦੀ ਕਾਰਵਾਈ ਆਪਾਂ ਉਹ ਪੁਲਿਸ ਨੂੰ ਰੁਕਾ ਭੇਜਿਆ ਜਾਏਗਾ ਤੇ ਨੈਕਸਟ ਫਿਰ ਪੁਲਿਸ ਜਿਹੜਾ ਉਹਨਾਂ ਦੀ ਬਣਦੀ ਕਾਰਵਾਈ ਉਹ ਕੀਤੀ ਜਾਏਗੀ।
ਡਾਕਟਰ ਸਾਹਿਬ, ਨਾਮ ਕੀ ਹੈ ਉਹਨਾਂ ਦੇ?
ਦੇਖੋ, ਚਾਰ ਜਣੇ ਆ, ਇੱਕ ਤਾਂ ਗੁਰਪ੍ਰੀਤ ਹੈ, ਇੱਕ ਅਨੂਪ ਹੈ ਤੇ ਥਰਡ ਵੀ ਗੁਰਪ੍ਰੀਤ ਹੈ ਤੇ ਇੱਕ ਫੋਰਥ ਹੈ ਸਾਜਨ।
ਜੀ।
ਚਾਰ ਜਣੇ ਨੇ।
ਸਰ, ਕਾਰਨ ਕੀ ਦੱਸਿਆ ਗਿਆ ਹੈਗਾ?
ਇਹ ਤਾਂ ਜਿਵੇਂ ਦੱਸਣ ਮੁਤਾਬਕ ਵੀ ਕੋਈ ਲੜੇ ਉੱਥੇ, ਕੋਈ ਇਹਨਾਂ ਦਾ ਕੋਈ ਪਰਸਨਲ ਰੀਜ਼ਨ ਹੋ ਸਕਦਾ ਹੈ।
ਜੀ।
ਹਾਂ, ਇਹ ਲੜਾਈ ਦਾ ਕੋਈ ਕਾਰਨ ਸੀ ਇਹਨਾਂ ਦਾ।
ਤੇ ਕਿੰਨੇ ਕੁ ਸੱਟਾਂ ਵੱਜੀਆਂ? ਕੋਈ ਫ੍ਰੈਕਚਰ ਵਗੈਰਾ ਵੀ ਹੈਗੀ ਹੈ?
ਫ੍ਰੈਕਚਰ ਲੱਗ ਤਾਂ ਨਹੀਂ ਰਿਹਾ, ਬਾਕੀ ਐਕਸਰੇ ਕਰਾਵਾਂਗੇ, ਉਸ 'ਚ ਕਲੀਅਰ ਹੋਏਗਾ।
ਜੀ।
ਹਾਂਜੀ।
ਸਰ, ਕੋਈ ਐਡਮਿਟ ਵਗੈਰਾ ਵੀ ਕੀਤੇ ਜਾਂ?
ਐਡਮਿਟ ਕੀਤੇ, ਚਾਰੇ ਐਡਮਿਟ ਕੀਤੇ, ਐਡਮਿਟ ਕਰਾ ਕੇ ਹੀ ਟ੍ਰੀਟਮੈਂਟ ਕਰ ਰਹੇ ਹਾਂ ਤੇ ਫਰਦਰ ਆਪਾਂ ਇਨਵੈਸਟੀਗੇਸ਼ਨ ਕਰਾਂਗੇ, ਐਕਸਰੇ ਵਗੈਰਾ ਕਰਾਵਾਂਗੇ।
ਜੀ।
ਇੱਕ ਸਾਨੂੰ ਥਾਣਾ ਕੈਂਟ ਵਿਖੇ ਇਤਲਾਹ ਮਿਲੀ ਹੈਗੀ ਹੈ ਜੇਲ੍ਹ ਡਿਪਾਰਟਮੈਂਟ ਵੱਲੋਂ ਕਿ ਉੱਥੇ ਜਿਹੜੇ ਕੁਝ ਹਵਾਲਾਤੀ ਸੀਗੇ, ਉਹਨਾਂ ਦੀ ਆਪਸ ਦੇ ਵਿੱਚ ਲੜਾਈ ਹੋ ਗਈ ਹੈ, ਜਿਸ ਦੇ ਵਿੱਚ ਦੋਵਾਂ ਧਿਰਾਂ ਦੀ ਲੜਾਈ ਦੇ ਵਿੱਚ ਕੁੱਲ ਹਜੇ ਤੱਕ ਪਤਾ ਲੱਗਿਆ ਵੀ ਚਾਰ ਜਾਣੇ ਜ਼ਖਮੀ ਨੇ, ਜਿਨ੍ਹਾਂ ਵਿੱਚੋਂ ਇੱਕ ਦਾ ਨਾਮ ਸਾਜਲ ਕਲਿਆਣ ਹੈ ਜੋ ਕਿ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ, ਤੇ ਜਿਹੜੇ ਦੂਸਰੇ ਧਿਰ ਦੇ ਵਿਅਕਤੀ ਨੇ ਉਹਨਾਂ ਜੋ ਦੋ ਜਣਿਆਂ ਦਾ ਨਾਮ ਗੁਰਪ੍ਰੀਤ ਸਿੰਘ ਹੈ ਜੋ ਕਿ ਇੱਕ ਤਰਨਤਾਰਨ ਤੇ ਅੰਮ੍ਰਿਤਸਰ ਫਿਰੋਜ਼ਪੁਰ ਜ਼ਿਲ੍ਹੇ ਦਾ ਰਹਿਣ ਵਾਲਾ ਹੈ, ਤੇ ਇੱਕ ਅਲੂਪ ਹੈ ਜੋ ਕਿ ਜ਼ਿਲ੍ਹਾ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ। ਤੇ ਇਹ ਚਾਰੇ ਜਿਹੜੇ ਜ਼ਖਮੀ ਨੇ ਹੁਣ ਸਿਵਲ ਹਸਪੀਟਲ ਬਠਿੰਡਾ ਵਿਖੇ ਐਡਮਿਟ ਨੇ ਜੀ। ਇੱਥੇ ਹੁਣ ਸਾਨੂੰ ਐਮਐਲਆਰ ਇਹਨਾਂ ਦੀ ਰਿਸੀਵ ਹੋ ਗਈ ਹੈ, ਜਿੱਥੇ ਅਸੀਂ ਬਿਆਨ ਲਿਖ ਕੇ ਜੋ ਬਣਦੀ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ।
ਸਰ, ਕਾਰਨ ਕੀ ਹੋਇਆ ਜੋ ਇਹ ਲੜਾਈ ਹੋਈ ਹੈ ਸੈਂਟਰ ਦੇ ਵਿੱਚ?
ਹਾਂਜੀ, ਮੁੱਢਲੇ ਜੋ ਪ੍ਰੀਲਿਮਿਨਰੀ ਤੇ ਇਹੀ ਪਤਾ ਲੱਗਿਆ ਹੈ ਕਿ ਜਿੱਦਾਂ ਕੋਈ ਆਪਸੀ ਇਹਨਾਂ ਦੀ ਕਹਾ ਸੁਣੀ ਕਰਕੇ ਲੜਾਈ ਹੋਈ ਹੈ। ਬਾਕੀ ਹੁਣ ਅਸੀਂ ਇਹਨਾਂ ਦਾ ਸਟੇਟਮੈਂਟ ਦਰਜ ਕਰਕੇ ਜੀ ਐਫਆਈਆਰ ਰਜਿਸਟਰ ਕਰਕੇ ਫਿਰ ਇਨਵੈਸਟੀਗੇਸ਼ਨ ਕਰਾਂਗੇ। ਡਿਊਰਿੰਗ ਇਨਵੈਸਟੀਗੇਸ਼ਨ ਜੋ ਸਹੀ ਤੱਥ ਸੀ, ਕੀ ਵਜ੍ਹਾ ਸੀ, ਹੋਰ ਅਗਰ ਕਿਸੇ ਦੀ ਕੋਈ ਸ਼ਮੂਲੀਅਤ ਹੈਗੀ ਹੈ ਤਾਂ ਫਿਰ ਉਹ ਬਣਦੀ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ।
ਕਿੰਨੇ ਕੁ ਸਰ ਇਹਨਾਂ ਤੇ ਕਿਸੇ ਦੇ ਮਾਮਲੇ ਕਾਹਦੇ ਕਾਹਦੇ ਨੇ ਇਹਨਾਂ ਤੇ ਦਰਜ?
ਇਹਨਾਂ ਵਿੱਚੋਂ ਮੁੱਢਲੇ ਤੌਰ ਤੇ ਪਤਾ ਲੱਗਿਆ ਜਿੱਦਾਂ ਕਿ ਸਾਜਨ ਹੈ ਜਾਂ ਹੋਰ ਹੈ, ਇਹਨਾਂ ਤੇ ਐਨਡੀਪੀਐਸ ਦੇ ਤੇ ਹੋਰ ਇਦਾਂ ਦੇ ਮੁਕੱਦਮੇ ਦਰਜ ਹਨ। ਬਾਕੀ ਮੁਕੱਦਮਾ ਦਰਜ ਕਰਨ ਤੋਂ ਬਾਅਦ ਅਸੀਂ ਇਹਨਾਂ ਦਾ ਸਾਰਾ ਦਾ ਰਿਕਾਰਡ ਲਵਾਂਗੇ, ਤਾਂ ਉਸ ਤੋਂ ਬਾਅਦ ਚੋਂ ਫਿਰ ਡਿਟੇਲਡ ਜੋ ਵੀ ਰਿਕਾਰਡ ਆਊਗਾ, ਅਕੋਰਡਿੰਗਲੀ ਕਾਰਵਾਈ ਕਰਾਂਗੇ।
ਸਰ, ਲੜਾਈ ਦੌਰਾਨ ਕਿੰਨੀਆਂ ਕੁ ਸੱਟਾਂ ਵੱਜੀਆਂ ਇਹਨਾਂ ਦੇ?
ਹਜੇ ਇੰਜਰਡ ਨੇ, ਚਾਰੇ ਜਾਣੇ ਇੰਜਰਡ ਨੇ, ਬਟ ਕੋਈ ਇਦਾਂ ਦੀ ਕੋਈ ਬਾਹਲੀ ਸੀਰੀਅਸ ਵਾਲੀ ਉਦਾਂ ਦੀ ਗੱਲਬਾਤ ਨਹੀਂ ਹੈਗੀ, ਠੀਕ ਹੈ ਸਰ। ਬਾਕੀ ਐਸ ਪਰ ਐਮਐਲਆਰ ਹੈਗਾ ਜੀ, ਉਹ ਐਸ ਪਰ ਰਿਕਾਰਡ ਹੈਗਾ। ਬਾਕੀ ਡਿਊਰਿੰਗ ਇਨਵੈਸਟੀਗੇਸ਼ਨ ਫਿਰ ਤੁਹਾਨੂੰ ਇਹ ਕਲੀਅਰ ਕਰ ਦਿਆਂਗੇ ਸਰ।
ਅਜੇ ਤੱਕ ਪਤਾ ਲੱਗਿਆ ਕਿਸੇ ਗਰੁੱਪ ਨਾਲ ਜਾਂ ਕਿਸੇ ਹੋਰ ਨਾਲ ਸੰਬੰਧ ਤਾਂ ਨਹੀਂ ਹੈ ਇਹਨਾਂ ਦਾ, ਜਿਵੇਂ ਆਪਾਂ ਗੈਂਗਸਟਰ ਵਗੈਰਾ?
ਨਹੀਂ, ਇਦਾਂ ਦੀ ਹਜੇ ਤੱਕ ਕੋਈ ਗੱਲ ਨਹੀਂ ਸਾਹਮਣੇ ਆਈ, ਬਟ ਇਹ ਜਿਹੜਾ ਪੱਖ ਹੈਗਾ ਉਹ ਸਾਡੇ ਧਿਆਨ ਦੇ ਵਿੱਚ ਜ਼ਰੂਰ ਹੈਗਾ ਜੀ। ਇਹਨੂੰ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਬਿਲਕੁਲ ਕਲੀਅਰ ਕਰਾਂਗੇ।
ਸਰ, ਜਿਵੇਂ ਇਹ ਸੈਂਟਰ
ਦੇਖੋ, ਇਹਦੇ ਵਿੱਚ ਸਾਡੀ ਬਿਲਕੁਲ ਸਟ੍ਰਿਕਟ ਐਕਸ਼ਨ ਲਿਆ ਜਾਊਗਾ। Bathinda ਪੁਲਿਸ ਦਾ ਸਟੈਂਡ ਬਿਲਕੁਲ ਕਲੀਅਰ ਹੈ ਕਿ ਅਗਰ ਜੇਲ੍ਹ ਦੇ ਵਿੱਚ ਜਾਂ ਅਦਰਵਾਈਜ਼ ਵੀ ਕਿੱਦਾਂ ਦਾ ਵੀ ਕੋਈ ਲੜਾਈ ਝਗੜਾ ਵੀ ਪਾਇਆ ਜਾਂਦਾ ਹੈ, ਤਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਜਿਹੜੀਆਂ ਵੀ ਕਾਨੂੰਨ ਦੀਆਂ ਸਖਤ ਤੋਂ ਸਖਤ ਧਾਰਾਵਾਂ ਹੈਗੀਆਂ, ਅਸੀਂ ਉਹਨਾਂ ਦੇ ਤਹਿਤ ਮੁਕੱਦਮੇ ਦਰਜ ਕਰਾਂਗੇ ਜੀ ਤੇ ਇਨਸ਼ੋਰ ਕਰਾਂਗੇ ਜਿਹੜੇ ਇਦਾਂ ਦੇ ਮੁਕੱਦਮੇ ਹੈਗੇ ਨੇ, ਇਹਨਾਂ ਦਾ ਅਸੀਂ ਪੂਰਾ ਫੂਲ ਪ੍ਰੂਫ ਹੈ, ਹਰ ਇੱਕ ਤਰੀਕ ਪੱਖੋਂ ਐਵੀਡੈਂਸ ਮੁਕੰਮਲ ਕਰਕੇ ਅਸੀਂ ਚਲਾਨ ਪੇਸ਼ ਅਦਾਲਤ ਕਰਾਂਗੇ, ਤਾਂ ਜੋ ਵੀ ਸਾਰੇ ਦੋਸ਼ੀਆਂ ਨੂੰ ਵੱਧ ਤੋਂ ਵੱਧ ਸਜ਼ਾ ਹੋ ਸਕੇ।
ਸਾਰੇ ਹਵਾਲਾਤੀ ਨੇ ਸਰ?
ਹਾਂਜੀ, ਉਹ ਬਾਕੀ ਇਹ ਤੁਹਾਨੂੰ ਇਨਵੈਸਟੀਗੇਸ਼ਨ ਚ ਕਲੀਅਰ ਕਰ ਦਿਆਂਗੇ ਜੀ ਵੀ ਕੋਈ ਸਜ਼ਾ ਹੋਈ ਹੈ, ਨਹੀਂ ਹੋਈ ਜਾਂ ਕਿੱਦਾਂ ਹੈਗਾ, ਇਹ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਕਲੀਅਰ ਕਰਾਂਗੇ।